ਇਹ ਭਾਜੀ ਇੱਧਰ ਆਇਓ ਜਰਾ ਜੀ, ਬਾਹਰ ਆਇਓ ਜਰਾ।
ਹਾਂਜੀ ਮਹਾਰਾਜ।
ਆ ਮਹਾਰਾਜ, ਤੁਸੀਂ ਕੀ ਲਿਖਿਆ ਜੀ ਇੱਧਰ?
ਭਾਜੀ, Juice ਲੱਗਿਆ ਮਿਕਸ, ਵੀਹ ਰੁਪਏ ਗਲਾਸ।
Mix juice ਵੀਹ ਰੁਪਏ ਦੇ ਵਿੱਚ।
ਹਾਂਜੀ
ਭਾਜੀ, ਸੰਨ ਕਿਹੜੀ ਚੱਲਣ ਡਈ ਆ? ਦੋ ਹਜ਼ਾਰ ਚੌਵੀ ਚੱਲਣ ਡਈ ਆ ਤੇ ਇਹਦੇ ਵਿੱਚ ਵੀਹ ਰੁਪਏ ਦੀ ਪਾਣੀ ਦੀ ਬੋਤਲ ਵਾ ਤੇ ਤੁਸੀਂ Juice ਦੇਣ ਡਏ ਜੇ।
ਹਾਂਜੀ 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 ਮਹਾਰਾਜ, ਤੁਹਾਡੇ ਸਾਹਮਣੇ ਬਣਾ ਕੇ ਦੇਵਾਂਗੇ।
ਓਏ ਇੰਨਾ ਨਾ ਮਹਾਰਾਜ ਝੂਠ ਨਾ ਬੋਲੋ, ਐਦਾਂ ਨਹੀਂ ਜੇ ਕੰਮ ਚੱਲਣਾ ਤੇ ਤੁਸੀਂ ਝੂਠ ਨਾ ਬੋਲੋ।
ਭਾਜੀ, ਇਹ ਪਹਿਲੇ ਵੇਚਦੇ ਰਹੇ ਪੰਜ ਰੁਪਏ ਗਲਾਸ, ਉਸ ਤੋਂ ਬਾਅਦ ਦਸ ਕੀਤਾ ਤੇ ਹੁਣ ਵੀਹ ਕੀਤਾ ਦੋ ਹਜ਼ਾਰ ਚੌਵੀ ਦੇ ਵਿੱਚ।
ਦੋ ਹਜ਼ਾਰ ਚੌਵੀ ਦੇ ਵਿੱਚ ਤੇ ਮਹਾਰਾਜ ਵੀਹ ਰੁਪਏ ਦੀ ਪਾਣੀ ਦੀ ਬੋਤਲ ਵਾ
ਹਾਂ ਹਾਂਜੀ ਆ ਮਹਾਰਾਜ, ਵੀਹ ਰੁਪਏ ਪਾਣੀ ਬੋਤਲ ਹੈਗੀ, ਕੋਲਡ ਡਰਿੰਕ ਵੀ ਆਂਦੀ ਵੀਹ ਰੁਪਏ ਦੀ।
ਤੇ ਤੁਸੀਂ Juice ਦੇਣ ਡਏ ਜੇ ਤੇ ਦਿੰਦੇ ਵੀ ਕਿ ਬਸ ਉਦਾਂ ਹੀ ਲਿਖਿਆ, ਮੁੜ ਕੇ ਮੇਰੇ ਕੋਲ ਪੰਜਾਹ ਰੁਪਏ ਸੱਤਰ ਰੁਪਏ ਮੰਗੋਗੇ ਤੁਸੀਂ।
ਹਾਂਜੀ ਕੋਲਡ। ਨਾ ਨਾ, ਇਹ ਤਾਂ ਸਾਰਿਆਂ ਨੂੰ ਪਤਾ ਹੈਗਾ, ਇੱਥੇ ਜਿਹਨੂੰ ਮਰਜ਼ੀ ਪੁੱਛ ਲਓ, ਵੀਹ ਰੁਪਏ ਗਲਾਸ ਮਸ਼ਹੂਰ ਰੇਹੜੀ ਹੈ ਇੱਥੇ।
ਅੱਛਾ ਜੀ,
ਵੀਹ ਰੁਪਏ ਦੇ ਗਲਾਸ ਮਿਲੇਗਾ, ਭਰ ਕੇ ਗਲਾਸ Juice, ਉਹ ਵੀ ਢਾਈ ਸੌ ਐਮ ਐਲ ਦਾ।
ਤੇ ਮਹਾਰਾਜ ਵੀਹ ਦੇ ਵਿੱਚ ਪਿਆਉਣਾ ਪੈਣਾ ਜੇ ਨਾ ਮੁੜ ਕੇ ਕਸਟਮਰ ਆ ਜਾਣ ਤੇ ਤੁਸੀਂ ਪੰਜਾਹ ਪੰਜਾਹ ਰੁਪਏ ਮੰਗੋ।
ਮੈਂ ਪਿੱਛੇ ਹਟਣਾ ਹੀ ਨਹੀਂ, ਮੈਂ ਤਾਂ ਜਦੋਂ ਵੇਚਣੇ ਦੇ ਵੀਹ ਰੁਪਏ ਗਲਾਸ, ਤਾਂ ਵੀਹ ਰੁਪਏ ਲੈਣੇ, ਪਿਆ ਕੇ ਦਿਖਾਣਾ।
ਮਹਾਰਾਜ ਬਣਾ ਕੇ ਵਿਖਾਉਣਾ ਵੀ ਪੈਣਾ ਵਾ, ਇਦਾਂ ਨਹੀਂ ਜੀ ਕੰਮ ਚੱਲਣਾ।
ਹਾਂਜੀ ਹਾਂਜੀ ਮਹਾਰਾਜ, ਤੁਸੀਂ ਆ ਜਾਓ, ਆ ਜਾਓ, ਅੰਦਰ ਆ ਜਾਓ।
ਤੇ ਕਰੋ ਹਾਂ ਤਿਆਰ, ਭਲਾ ਕੀ ਕੀ ਪਾਉਂਦੇ ਜੇ ਤੁਸੀਂ ਵਿੱਚ। ਇਹ ਨਾ ਤੁਸੀਂ ਅੱਧਾ ਗਲਾਸ ਕਿਤੇ ਖੰਡ ਤੇ ਖੰਡ ਦੇ ਨਾਲ ਹੀ ਭਰ ਦਿਓ।
ਨਹੀਂ ਨਹੀਂ ਮਹਾਰਾਜ, ਖੰਡ ਕਿਉਂ, ਤੁਹਾਡੇ ਸਾਹਮਣੇ ਚੀਜ਼ ਬਣੇਗੀ।
ਕਰੋ ਮਹਾਰਾਜ ਤਿਆਰ ਕਰੋ, ਭਲਾ ਵੇਨੇ ਆ ਭਲਾ ਕੀ ਕੀ ਪਾਉਂਦੇ ਜੇ ਤੁਸੀਂ।
ਲਓ ਜੀ, ਲਓ ਜੀ। ਹਾਂਜੀ, ਆਪ ਪਹਿਲੇ ਪੈਣ ਲਗਾ ਜੀ ਸੇਬ ਐਪਲ, ਆਹ ਇੱਕਦਮ ਸਾਫ ਸੁਥਰਾ ਸੇਬ।
ਇਹ ਮਹਾਰਾਜ ਸੇਬ ਆ ਗਈ ਵਿੱਚ। ਇਹ ਕਿਤੇ ਇਹ ਤਾਂ ਨਹੀਂ ਆ ਵੀ ਸੇਬ ਕਿਤੇ ਖਰਾਬ ਹੋਣ ਜਾਂ ਬਹੇ ਪਏ ਹੋਣ ਕਿਤੇ।
ਉਹ ਮਹਾਰਾਜ, ਤੁਹਾਡੇ ਸਾਹਮਣੇ ਕੱਟ ਕੇ ਪਾਉਂਦੇ ਮਹਾਰਾਜ, ਕੀ ਖਰਾਬ ਹੈਗਾ ਵੀ? ਚਿੱਟਾ ਸੇਬ ਨਿਕਲ ਆਉਂਦੇ ਆ ਜੀ, ਆਹ ਵੇਖੋ ਜੀ।
ਅੱਛਾ ਜੀ, ਇਹ ਆ ਗਿਆ ਸੇਬ,
ਹਾਂ ਜੀ, ਆ ਭਾਈ ਚੁਕੰਦਰ ਵੇਖੋ, ਐਡੀ ਲਾਲ ਹੈ, ਇਹ ਸਿਹਤ ਵਾਸਤੇ ਖੂਨ ਬਣਾਉਂਦੀ।
ਇਹ ਚੁਕੰਦਰ ਆ ਗਈ। ਇਹ ਰੰਗ ਤੁਹਾਡੇ ਅੰਗੂਠੇ ਤੇ ਚੁਕੰਦਰ ਦਾ ਚੜਿਆ ਕਿ ਰੰਗ ਰੁੰਗ ਤੇ ਨਹੀਂ ਪਾਉਂਦੇ ਵਿੱਚ?
ਮਹਾਰਾਜ ਜੀ, ਇਹ ਕੋਈ ਜਾਲੀ ਚੁਕੰਦਰ ਥੋੜੀ ਹੈਗੀ, ਰੰਗ ਨਿਕਲੇਗਾ ਵਿੱਚੋਂ ਚੁਕੰਦਰ, ਚੁਕੰਦਰ ਲਾਲ ਹੀ ਹੋਣੀ ਹੈ।
ਅੱਛਾ, ਵਾਹ ਬਈ ਵਾਹ।
ਆ ਆ ਗਿਆ ਲੀਵਰ ਫੈਟੀ Juice, ਇਹ ਪੈਣਾ ਲੌਕੀ, ਲੌਕੀ ਆ ਗਈ ਮਹਾਰਾਜ।
ਅੱਛਾ ਅੱਛਾ, ਇਹ ਵੀ ਪੈਣਾ ਵਿੱਚ। ਇਹ ਲੌਕੀ ਆ ਗਈ, ਠੀਕ ਆ ਜੀ।
ਇਹ ਆ ਗਿਆ ਪੂਤਨਾ ਜੀ।
ਪੂਤਨਾ ਤੇ ਮਹਾਰਾਜ ਮਹਿੰਗਾ ਬੜਾ ਵਾ ਤੇ ਤੁਸੀਂ ਵੀਹ ਰੁਪਏ ਦੇ ਗਲਾਸ ਦੇ ਵਿੱਚ ਦੇਣ ਡੇ ਜੇ ਪਾ ਕੇ।
ਉਹ ਮਹਾਰਾਜ, ਆਹੀ ਗੁਰੂ ਰਾਮਦਾਸ ਨਗਰੀ 'ਚ ਬੈਠੇ ਮਹਾਰਾਜ, ਸਾਨੂੰ ਕੋਈ ਪਰਵਾਹ ਹੀ ਨਹੀਂ ਹੈ, ਉਹ ਦੇਣ ਦਿਆ।
ਤੇ ਇਹ ਕੀ ਆ ਗਿਆ ਜੀ ਅੱਗੇ?
ਇਹ ਆਵਲੇ ਆ ਗਏ ਲੀਵਰ, ਆਵਲੇ ਦਾ ਖਾਦਾ ਤੇ ਸਿਆਣੇ ਕਿਹਾ ਬਾਅਦ ਚੋਂ ਪਤਾ ਲੱਗਦਾ ਜੀ।
ਆਵਲਾ। ਓਏ ਹੋਏ ਹੋਏ ਹੋਏ, ਅੱਛਾ ਇਹ ਆਵਲਾ ਵੀ ਪਾਤਾ ਜੀ ਵਿੱਚ।
ਹਾਂਜੀ ਹਾਂਜੀ। ਇਹ ਲੱਗਾ ਜੀ ਕੱਟਣ ਪਾਈਨਐਪਲ।
ਇਹ ਪਾਈਨਐਪਲ ਆ ਗਿਆ।
ਆ ਇਹ ਵੀ ਨਾ ਕਹਿ ਦਿਓ ਜਾਲੀ ਹੈਗਾ ਇਹ।
ਨਹੀਂ ਨਹੀਂ ਮਹਾਰਾਜ, ਇਹ ਤਾਂ ਸਹੀ ਲੱਗਣ ਡਿਆ ਜੀ।
ਆ ਵੇਖੋ,
ਓਏ ਹੋਏ ਹੋਏ, ਨਾਲ ਪਾਈਨਐਪਲ ਆ ਗਿਆ। ਇਹ ਕਿੰਨੀਆਂ ਟੋਟਲ ਕਿੰਨੇ ਫਰੂਟ ਪਾ ਦਿੰਦੇ ਜੀ ਇਹ ਚ?
ਇਹਦੇ ਬਾਅਦ ਜੀ ਹੈਗਾ ਚਾਰ ਪੰਜ ਫਰੂਟ ਹੈਗੇ ਤੇ ਨਾਲ ਗਾਜਰ ਹੈ, ਨਾਲ ਚੁਕੰਦਰ। ਆਪਾਂ ਹੁਣ ਪਾਣੇ ਗਾਜਰ, ਗਾਜਰ ਇਹ ਬਾਜੀ ਹੁਣ ਗਾਜਰ ਚਾਲੀ ਪੰਜਾਹ ਰੁਪਏ ਕਿਲੋ ਗਾਜਰ ਆ ਗਈ ਹੈ।
ਇਹ ਨਾਲ ਆ ਗਈ ਗਾਜਰ ਜੀ। ਵਾਹ ਬਈ ਵਾਹ, ਇਹ ਵੀ ਫਰੈਸ਼ ਗਾਜਰ ਆ ਜੀ।
ਹਾਂਜੀ, ਇਹ ਆ ਗਿਆ ਜੀ ਔਰੇਂਜ।
ਇਹ ਨਾਲ ਆ ਗਿਆ ਸੰਤਰਾ ਹੁਣ।
ਹਾਂਜੀ ਹਾਂਜੀ, ਆਪਾਂ ਕਰਨੇ ਰੈਡੀ ਹੁਣ।
ਓਕੇ,
ਲਓ ਜੀ, ਪਹਿਲੇ ਪੈ ਗਈ ਗਾਜਰ, ਸੰਤਰਾ, ਇਹ ਆ ਗਿਆ ਐਪਲ, ਇਹ ਆ ਗਿਆ ਜੀ ਪਾਈਨਐਪਲ, ਇਹ ਆ ਗਿਆ ਜੀ ਪੂਤਨਾ, ਇਹ ਆ ਚੁਕੰਦਰ।
ਇਹ ਆ ਗਈ ਗਾਜਰ, ਇਹ ਆ ਗਿਆ ਸੰਤਰਾ। ਓਏ ਹੋਏ ਹੋਏ, ਤੇ ਮਹਾਰਾਜ ਬੱਲੇ ਬੱਲੇ ਕਰਾਤੀ ਆ। ਇਹ ਆ ਗਿਆ ਪੂਤਨਾ।
ਲਓ ਜੀ, ਇਹ ਲੌਕੀ ਆ ਗਿਆ ਲੀਵਰ ਫੈਟੀ ਵਾਸਤੇ। ਅਦਰਕ ਪਾਣਾ ਜੀ, ਅਦਰਕ?
ਪਾਓ ਮਹਾਰਾਜ ਪਾਓ, ਨਾ ਕੋਈ ਨਹੀਂ ਆ ਜੀ।
ਲਓ ਜੀ, ਅਦਰਕ ਵੀ ਲਓ ਫਿਰ।
ਅਦਰਕ ਦੇ ਨਾਲ ਟੇਸਟ ਬਣਦਾ ਜੀ ਹੋਰ ਵਧੀਆ।
ਹਾਂਜੀ ਹਾਂਜੀ, ਅਦਰਕ ਵਾਈ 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 ਖਤਮ ਕਰ ਦਿੰਦਾ ਅਦਰਕ।
ਇਹ ਨਾਲ ਪਾਤਾ ਜੇ ਅਦਰਕ। ਸਹੀ ਹੈ ਜੀ, ਸਹੀ ਆ। ਇਹ ਭਾਜੀ ਇੰਨੀਆਂ ਆਈਟਮਾਂ ਪਾ ਦੀਆਂ, ਸੱਚੀ ਵੀਹ ਰੁਪਏ ਆ ਨਾ, ਵੇਖ ਲਓ, ਬਾਅਦ ਚ ਪੰਜਾਹ ਸੱਠ ਨਾ ਮੰਗਿਓ।
ਮੈਂ ਕਹਿੰਦਾ ਪੰਜਾਹ ਨਹੀਂ ਮੰਗਣੇ ਜੀ ਤੁਹਾਡੇ ਕੋਲ।
ਇਹ ਨਾ ਤੁਸੀਂ ਮੁੜ ਕੇ ਸੱਤਰ ਦੇ ਦਿਓ।
ਆਹ ਆਂਟੀ ਰੋਜ਼ ਮਿਲਦੇ, ਪੁੱਛੋ ਕਿੰਨੇ ਪੈਸੇ ਲੈਂਦੇ ਤੁਹਾਨੂੰ।
ਆਂਟੀ ਕਿੰਨੇ ਪੈਸੇ ਲੈਂਦੇ ਆ ਇਹ? ਵੀਹ ਰੁਪਏ।
ਤੀਹ ਰੁਪਏ ਤੇ ਵੀਹ ਰੁਪਏ। ਵਾਹ ਬਈ ਵਾਹ, ਸਹੀ ਆ ਜੀ, ਸਹੀ ਆ। ਤੇ Juice ਇਹਨਾਂ ਦਾ ਵਧੀਆ ਹੁੰਦਾ ਵਾ? ਕਿਤੇ ਮਿੱਠਾ ਮੁੱਠਾ ਤੇ ਨੀ ਕਿਤੇ ਵੱਧ ਪਾ ਦਿੰਦੇ ਤੇ ਗਲਾਸ ਭਰ ਦਿੰਦੇ ਹੁਣ। ਲਓ ਜੀ, ਇੱਧਰ ਵੀਰ ਹੋਣਾ ਨੇ ਕਰਤਾ ਜੇ ਤਿਆਰ।
ਹੁਣ ਜੇ ਕਹੋਗੇ ਜੇ ਕਹੋਗੇ ਤੇ ਮਿੱਠਾ ਪੈਣਾ, ਨਹੀਂ ਤੇ ਨਹੀਂ ਪੈਣਾ ਜੀ।
ਅੱਛਾ ਜੀ, ਇਹ ਵੀ ਆਪਣੇ ਜੇ ਕਿਸੇ ਨੇ ਪਵਾਉਣਾ ਤੇ ਪਵਾ ਸਕਦਾ ਵਾ।
ਹਾਂਜੀ, ਟੇਸਟ ਵਾਸਤੇ ਮਿੱਠਾ ਪੈ ਜਾਂਦਾ।
ਤੇ ਗਲਾਸ ਤੇ ਨਹੀਂ ਕਿਤੇ ਤੁਹਾਡਾ ਛੋਟਾ ਨਿੱਕਾ ਜਿਹਾ ਗਲਾਸ ਹੋਵੇ?
ਮਹਾਰਾਜ ਜੀ, ਢਾਈ ਸੌ ਐਮ ਐਲ ਦਾ ਗਲਾਸ ਹੈਗਾ ਜੀ, ਭਰ ਕੇ ਵੇਖ ਲਓ। ਆ ਵੇਖੋ, ਇਹ ਆ ਗਿਆ Juice.
ਓ ਵਾਹ ਬਈ ਵਾਹ, ਤੇ ਸਹੀ ਆ ਜੀ। ਤੇ ਇਹ ਪੀਣ ਵਾਸਤੇ ਕਿਹੜੀ ਜਗ੍ਹਾ ਤੇ ਆਉਣਾ ਪਏਗਾ ਜੀ?
ਇਹ ਤੁਹਾਨੂੰ ਪੀਣ ਵਾਸਤੇ ਜੀ ਬੰਨਾ ਸਿੰਘ ਤੇ ਪ੍ਰਾਗਦਾਸ ਦੇ ਚੌਂਕ ਦੇ ਵਿੱਚ ਰੇਹੜੀ ਲੱਗਦੀ ਹੈ, ਦਰਬਾਰ ਸਾਹਿਬ ਦੇ ਬੈਕ ਸਾਈਡ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਆਪਣੀ ਟਾਈਮਿੰਗ ਦੱਸ ਦਿਓ ਜੀ ਇੱਕ ਵਾਰੀ, ਕਿੰਨੇ ਤੋਂ ਕਿੰਨੇ ਹੁੰਦੇ ਜੀ ਇੱਥੇ ਤੁਸੀਂ?
ਸਾਡਾ ਜੀ ਟਾਈਮ ਹੈਗਾ ਗਿਆਰਾਂ ਤੋਂ ਲੈ ਕੇ ਸਾਢੇ ਨੌ ਵਜੇ ਰਾਤ ਤੱਕ।
ਤੇ ਕੋਈ ਛੁੱਟੀ ਵੀ ਕਰਦੇ ਕਿ ਜਾਂ?
ਛੁੱਟੀ ਕੋਈ ਐਮਰਜੈਂਸੀ ਪੈ ਜਾਏ ਫਿਰ, ਨਹੀਂ ਤੇ ਕੋਈ ਛੁੱਟੀ ਨਹੀਂ, ਮੀਂਹ ਬਰਸਾਤ ਆਈਦਾ। ਮੇਰਾ ਫੋਨ ਨੰਬਰ ਹੈ ਤਿੰਨ ਅੱਠ ਬਾਨਵੇਂ ਚੌਦਾਂ ਪੰਜ ਸੈਂਤਾਲੀ।
ਆਓ ਜੀ, ਭਾਜੀ ਹੁਣਾਂ ਨੇ Juice ਰੈਡੀ ਕਰ ਦਿੱਤਾ। ਇਹ ਤੇ ਇੱਧਰ ਦੇਖ ਸਕਦੇ ਜੇ, ਵੀਹ ਰੁਪਏ ਦੇ ਵਿੱਚ ਇਹ ਗਲਾਸ ਆ ਤੇ ਆਈਟਮਾਂ ਜਿੰਨੀਆਂ ਵੀ ਭਾਜੀ ਹੁਣਾਂ ਨੇ ਪਾਈਆਂ ਉਹ ਤੁਹਾਡੇ ਸਾਹਮਣੇ ਪਾਈਆਂ, ਫਰੈਸ਼ ਚੀਜ਼ ਪਾਈ ਆ। ਤੇ ਬਾਕੀ ਟੇਸਟ ਹੁਣ ਚੈੱਕ ਕਰਕੇ ਦੱਸਦੇ ਆ ਕਿਵੇਂ ਦਾ ਟੇਸਟ ਆ। ਹੂੰ ਭਾਜੀ ਬਹੁਤ ਵਧੀਆ ਤਿਆਰ ਕੀਤਾ ਜੇ ਤੇ ਵਧੀਆ ਟੇਸਟ ਆ।
ਹਾਂਜੀ ਹਾਂਜੀ ਮਹਾਰਾਜ, ਹਾਂ, ਬਹੁਤ ਟੇਸਟੀ ਹੈ ਜੀ।
ਤੇ ਬਾਕੀ ਜਰੂਰ ਇੱਥੇ ਭਾਜੀ ਹੁਣਾਂ ਕੋਲ ਪਹੁੰਚੋ ਜੀ, ਵੀਹ ਰੁਪਏ ਦੇ ਵਿੱਚ ਇਹ ਗਲਾਸ ਤਿਆਰ ਕਰਕੇ ਦਿੰਦੇ ਆ। ਤੇ ਸੰਨ ਵੇਖ ਲਓ ਦੋ ਹਜ਼ਾਰ ਚੌਵੀ ਚੱਲਣ ਡਈ ਆ ਤੇ ਸੱਤਰ ਰੁਪਏ ਪੰਜਾਹ ਰੁਪਏ ਤੋਂ ਘੱਟ Juice ਕੋਈ ਨਹੀਂ ਜਿੱਦਣ ਦਾ। ਤੇ ਵੀਹ ਰੁਪਏ ਦੇ ਵਿੱਚ ਭਾਜੀ ਹੁਣਾਂ ਨੇ Juice ਜਿਹੜਾ ਤਿਆਰ ਕਰਕੇ ਦਿੱਤਾ। ਤੇ ਵੱਧ ਤੋਂ ਵੱਧ ਇੱਥੇ ਆਓ ਜੀ, ਰੌਣਕਾਂ ਲਾਓ। ਐਡਰੈਸ ਭਾਜੀ ਹੁਣਾਂ ਨੇ ਤੁਹਾਨੂੰ ਦਿੱਤਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇੱਥੇ ਵੀਰ ਕੋਲ ਰੌਣਕਾਂ ਲੱਗ ਸਕਣ। ਤੇ ਬਾਕੀ ਠੀਕ ਹੈ ਜੀ, ਫਿਨਿਸ਼ ਕਰਦੇ ਹਾਂ ਆਪਣਾ Juice ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ 'ਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।